ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Brief punjab channel ਵਿੱਚ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲਬਾਤ ਕਰਾਂਗੇ ਸੰਗੀਤ ਜਗਤ ਅਤੇ ਕਵਾਲੀਆਂ ਦੇ ਬਾਦਸ਼ਾਹ, ਜਿਨ੍ਹਾਂ ਦੇ ਸਤਿਕਾਰ ਵਿੱਚ ਲੋਕ ਉਹਨਾਂ ਦੇ ਨਾਮ ਦੇ ਅੱਗੇ ਉਸਤਾਦ ਸ਼ਬਦ ਲਾਉਂਦੇ ਹਨ। ਇਸ ਮਹਾਨ ਫਨਕਾਰ ਦਾ ਨਾਮ ਹੈ ਉਸਤਾਦ ਨੁਸਰਤ ਫਤਿਹ ਅਲੀ ਖਾਨ, ਜਿਨ੍ਹਾਂ ਦੇ ਬਾਰੇ ਵੀਡੀਓ ਵਿੱਚ ਅਜਿਹੀਆਂ ਰੌਚਕ ਜਾਣਕਾਰੀਆਂ ਸਾਂਝੀਆਂ ਕਰਾਂਗੇ ਜਿਨ੍ਹਾਂ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਸੋ ਕਿਰਪਾ ਕਰਕੇ ਵੀਡੀਓ ਪੂਰੀ ਸੁਣਿਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਆਓ ਹੁਣ ਅੱਜ ਦੀ ਜਾਣਕਾਰੀ ਅੱਗੇ ਸ਼ੁਰੂ ਕਰਦੇ ਹਾਂ। ਨੁਸਰਤ ਫਤਿਹ ਅਲੀ ਖਾਨ ਦਾ ਜਨਮ 13 ਅਕਤੂਬਰ 1948 ਨੂੰ ਪਾਕਿਸਤਾਨ ਦੇ ਫੈਸਲਾਬਾਦ ਵਿੱਚ ਹੋਇਆ। ਉਹਨਾਂ ਦੇ ਪਿਤਾ ਦਾ ਨਾਮ ਉਸਤਾਦ ਫਤਿਹ ਅਲੀ ਖਾਨ ਸੀ। ਨੁਸਰਤ ਫਤਿਹ ਅਲੀ ਖਾਨ ਦਾ ਬਚਪਨ ਦਾ ਨਾਮ ਪਰਵੇਜ਼ ਅਲੀ ਖਾਨ ਸੀ। ਇਹਨਾਂ ਦਾ ਜਨਮ ਤਾਂ ਪਾਕਿਸਤਾਨ ਫੈਸਲਾਬਾਦ ਵਿੱਚ ਹੋਇਆ, ਪਰ ਇਹਨਾਂ ਦੇ ਪਿਤਾ ਬਸਤੀ ਸ਼ੇਖ ਜਲੰਧਰ ਦੇ ਜੱਦੀ ਵਸਨੀਕ ਸਨ। ਉਹਨਾਂ ਦੇ ਪਿਤਾ ਪਿੱਛੋਂ ਪਹਿਲੋਂ ਅਫਗਾਨਿਸਤਾਨ ਤੋਂ ਜਲੰਧਰ ਆਏ ਸਨ ਤੇ ਜਲੰਧਰ ਉਹ ਸ਼ੇਖ ਦਰਵੇਸ਼ ਨਾਲ ਆਏ। ਇਸੇ ਲਈ ਇਸ ਜਗ੍ਹਾ ਦਾ ਨਾਮ ਵੀ ਬਸਤੀ ਸ਼ੇਖ ਦਰਵੇਸ਼ ਪਿਆ। ਉਸ ਤੋਂ ਬਾਅਦ 1947 ਦੀ ਵੰਡ ਵੇਲੇ ਉਹਨਾਂ ਦੇ ਪਿਤਾ ਪਾਕਿਸਤਾਨ ਵਿੱਚ ਚਲੇ ਗਏ। ਇਹ ਗੱਲ ਤਾਂ ਤੁਸੀਂ ਸਾਰੇ ਜਾਣਦੇ ਹੋ ਕਿ ਨੁਸਰਤ ਫਤਿਹ ਅਲੀ ਖਾਨ ਸਾਹਿਬ ਇੱਕ ਰਾਈਟਰ, ਸਿੰਗਰ ਅਤੇ ਕੰਪੋਜ਼ਰ ਬਾਕਮਾਲ ਸਨ। ਸੰਗੀਤ ਦੀ ਇਹ ਸਿੱਖਿਆ ਉਹਨਾਂ ਨੂੰ ਵਿਰਾਸਤ ਵਿੱਚ ਮਿਲੀ ਸੀ। ਉਹ 10 ਸਾਲ ਦੀ ਉਮਰ ਵਿੱਚ ਹੀ ਤਬਲਾ ਵਜਾਉਣ ਵਿੱਚ ਮਹਾਰਤ ਹਾਸਲ ਕਰ ਚੁੱਕੇ ਸਨ। ਉਹਨਾਂ ਦੇ ਪਿਤਾ ਦੇ ਮੌਤ ਤੋਂ ਬਾਅਦ ਨੁਸਰਤ ਜੀ ਨੇ ਕਵਾਲੀਆਂ ਦੇ ਗੁਰ ਆਪਣੇ ਚਾਚੇ ਤੋਂ ਸਿੱਖੇ। ਛੋਟੀ ਉਮਰ ਵਿੱਚ ਹੀ ਉਹ 10-10 ਘੰਟੇ ਰਿਆਜ਼ ਕਰਦੇ ਤੇ ਰਿਆਜ਼ ਕਰਦਿਆਂ ਪਤਾ ਹੀ ਨਹੀਂ ਲੱਗਦਾ ਸੀ ਕਿ ਕਦੋਂ ਦਿਨ ਤੋਂ ਰਾਤ ਹੋ ਗਈ। ਸਾਲ 1964 ਤੋਂ ਸੰਗੀਤਕ ਸੁਰਾਂ ਤੇ ਮਹਾਰਤ ਹਾਸਲ ਕਰਨ ਤੋਂ ਬਾਅਦ ਉਹਨਾਂ ਆਪਣੀ ਗਾਇਕੀ ਦੀ ਸ਼ੁਰੂਆਤ ਕੀਤੀ। ਨੁਸਰਤ ਫਤਿਹ ਅਲੀ ਖਾਨ ਦੇ ਪਰਿਵਾਰ ਵਿੱਚ ਸੰਗੀਤ ਦੀ ਗੱਦੀ ਪਿਛਲੇ ਕਰੀਬ 600 ਸਾਲ ਤੋਂ ਚੱਲਦੀ ਆ ਰਹੀ ਸੀ। ਬਚਪਨ ਵਿੱਚ ਕਿਸੇ ਪ੍ਰੋਗਰਾਮ ਉੱਤੇ ਇੱਕ ਤਬਲਾ ਵਾਦਕ ਨਾ ਪਹੁੰਚ ਸਕਿਆ ਤਾਂ ਲੋਕਾਂ ਨੇ ਉਸ ਦੀ ਥਾਂ ਤੇ ਨੁਸਰਤ ਫਤਿਹ ਅਲੀ ਖਾਨ ਨੂੰ ਤਬਲਾ ਵਜਾਉਣ ਲਈ ਕਿਹਾ, ਜਿੱਥੇ ਨੁਸਰਤ ਫਤਿਹ ਅਲੀ ਖਾਨ ਨੇ ਅਜਿਹਾ ਤਬਲਾ ਵਜਾਇਆ ਕਿ ਲੋਕ ਹੈਰਾਨ ਰਹਿ ਗਏ ਸਨ। ਉਹਨਾਂ ਦੇ ਪਿਤਾ ਦੀ ਮੌਤ ਜਦੋਂ ਹੋਈ, ਉਸ ਵਕਤ ਉਹ 16 ਸਾਲ ਦੇ ਸਨ ਤੇ ਪਿਤਾ ਉਹਨਾਂ ਨੂੰ ਇੱਕ ਡਾਕਟਰ ਬਣਾਉਣਾ ਚਾਹੁੰਦੇ ਸਨ, ਪਰ ਇੱਕ ਸੁਪਨੇ ਕਾਰਨ ਨੁਸਰਤ ਜੀ ਦੀ ਸਾਰੀ ਜ਼ਿੰਦਗੀ ਹੀ ਬਦਲ ਗਈ। ਕਿਹਾ ਜਾਂਦਾ ਹੈ ਕਿ ਪਿਤਾ ਦੀ ਮੌਤ ਤੋਂ 10 ਦਿਨਾਂ ਬਾਅਦ ਨੁਸਰਤ ਫਤਿਹ ਅਲੀ ਖਾਨ ਨੂੰ ਉਹਨਾਂ ਦਾ ਪਿਤਾ ਦਾ ਇੱਕ ਸੁਪਨਾ ਆਇਆ, ਜਿਸ ਵਿੱਚ ਪਿਤਾ ਨੇ ਕਿਹਾ ਕਿ ਭਵਿੱਖ ਵਿੱਚ ਤੂੰ ਇੱਕ ਕਵਾਲ ਬਣਨਾ ਹੈ ਅਤੇ ਕਵਾਲੀਆਂ ਪੇਸ਼ ਕਰਨੀਆਂ ਨੇ। ਇਸ ਸੁਪਨੇ ਤੋਂ ਬਾਅਦ ਹੀ ਨੁਸਰਤ ਜੀ ਨੇ ਸੰਗੀਤ ਨੂੰ ਇੱਕ ਪੇਸ਼ੇ ਵਜੋਂ ਅਪਣਾਇਆ ਅਤੇ ਇਹ ਨੁਸਰਤ ਨਾਮ ਉਹਨਾਂ ਨੂੰ ਗੁਲਾਮ ਗੌਸ ਸਮਦਾਨੀ ਨੇ ਦਿੱਤਾ ਸੀ, ਜਿਸ ਦਾ ਭਾਵ ਉਹ ਕਹਿੰਦੇ ਸਨ ਕਿ ਜਿੱਤ ਹੁੰਦਾ ਹੈ। ਗੁਲਾਮ ਗੌਸ ਕਹਿੰਦੇ ਸਨ ਕਿ ਨੁਸਰਤ ਫਤਿਹ ਅਲੀ ਖਾਨ ਇੱਕ ਦਿਨ ਕਵਾਲੀਆਂ ਨਾਲ ਸਾਰੀ ਦੁਨੀਆ ਜਿੱਤੇਗਾ ਤੇ ਇਸੇ ਕਾਰਨ ਹੀ ਅੱਜ ਨੁਸਰਤ ਫਤਿਹ ਅਲੀ ਖਾਨ ਦਾ ਨਾਮ Guinness Book of World Record ਵਿੱਚ 125 ਕਵਾਲੀਆਂ ਦੀ ਐਲਬਮ ਕਾਰਨ ਦਰਜ ਹੈ। ਨੁਸਰਤ ਨਾਲ ਉਹਨਾਂ ਦੇ ਸਕੇ ਭਰਾ ਤੇ ਚਾਚੇ ਤਾਏ ਦੇ ਪੁੱਤ ਹੀ ਸਾਜ਼ ਵਜਾਉਂਦੇ ਅਤੇ ਗਾਉਂਦੇ ਹੁੰਦੇ ਸਨ।
ਗਾਇਕੀ ਕਾਰਨ ਹੀ ਉਹਨਾਂ ਨੂੰ ਪ੍ਰਾਈਡ ਆਫ ਪਾਕਿਸਤਾਨ the award ਮਿਲਿਆ। ਸਾਲ 1985 ਵਿੱਚ ਉਹਨਾਂ ਨੇ ਪਹਿਲਾ ਇੰਟਰਨੈਸ਼ਨਲ ਸ਼ੋਅ ਲਾਇਆ, ਜੋ ਫਰਾਂਸ ਪੈਰਿਸ ਵਿੱਚ ਹੋਇਆ ਸੀ। ਪਰ ਸ਼ੁਰੂਆਤ ਉਹਨਾਂ ਨੇ 1964 ਵਿੱਚ ਰੇਡੀਓ ਪਾਕਿਸਤਾਨ ਤੋਂ ਕੀਤੀ, ਜਦੋਂ ਉਹਨਾਂ ਦੀ ਉਮਰ 16 ਸਾਲ ਦੀ ਸੀ। ਨੁਸਰਤ ਫਤਿਹ ਅਲੀ ਖਾਨ ਨੇ ਬਾਲੀਵੁੱਡ ਦੇ ਅਤੇ ਹਾਲੀਵੁੱਡ ਦੇ ਬਹੁਤ ਸਾਰੀਆਂ ਫਿਲਮਾਂ ਵਿੱਚ ਆਪਣੇ ਗੀਤ ਦਿੱਤੇ, ਪਰ ਅਖੀਰਲੇ ਸਮੇਂ ਵਿੱਚ ਉਹਨਾਂ ਦੇ ਸਰੀਰ ਦਾ ਭਾਰ 137 ਕਿਲੋਗ੍ਰਾਮ ਤੋਂ ਵੀ ਵੱਧ ਹੋ ਗਿਆ ਸੀ, ਜਿਸ ਕਾਰਨ ਉਹਨਾਂ ਨੂੰ ਲੀਵਰ ਅਤੇ ਕਿਡਨੀ ਵਿੱਚ ਪ੍ਰੋਬਲਮ ਹੋਣ ਲੱਗੀ। ਇਸੇ ਦੇ ਇਲਾਜ ਲਈ ਜਦੋਂ ਉਹ ਅਮਰੀਕਾ ਜਾ ਰਹੇ ਸਨ ਤਾਂ ਯੂਕੇ ਦੇ ਏਅਰਪੋਰਟ ਤੇ ਉਹਨਾਂ ਨੂੰ ਇੱਕ ਅਟੈਕ ਆ ਗਿਆ ਅਤੇ ਦਿਨ 16 ਅਗਸਤ ਸਾਲ 1997 ਵਿੱਚ ਦਿਲ ਦੀ ਧੜਕਣ ਰੁਕਣ ਕਾਰਨ 48 ਸਾਲ ਦੀ ਉਮਰ ਵਿੱਚ ਹੀ ਉਹਨਾਂ ਦੀ ਮੌਤ ਹੋ ਗਈ। ਨੁਸਰਤ ਫਤਿਹ ਅਲੀ ਖਾਨ ਆਪਣਾ ਲਾਸਟ ਯੂਕੇ ਵਿੱਚ ਸ਼ੋਅ ਕੀਤਾ ਸੀ ਅਤੇ ਬਿਮਾਰ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਆਪਣਾ ਇਹ ਸ਼ੋਅ ਕੈਂਸਲ ਨਹੀਂ ਸੀ ਕੀਤਾ। ਉਹਨਾਂ ਨੂੰ ਪਾਕਿਸਤਾਨ ਦੇ ਫੈਸਲਾਬਾਦ ਵਿੱਚ ਹੀ ਸਪੁਰਦੇ ਖਾਕ ਕੀਤਾ ਗਿਆ। ਨੁਸਰਤ ਫਤਿਹ ਅਲੀ ਖਾਨ ਦੀ ਪਤਨੀ ਦਾ ਨਾਮ ਨਾਹਿਦ ਸੀ। ਇਹਨਾਂ ਦਾ ਨਿਕਾਹ ਸਾਲ 1979 ਵਿੱਚ ਹੋਇਆ ਅਤੇ ਬੇਟੀ ਦਾ ਨਾਮ ਨਿਦਾ ਹੈ, ਜੋ ਆਪਣੇ ਪਿਤਾ ਦੀ ਮੌਤ ਤੋਂ ਬਾਅਦ ਕੈਨੇਡਾ ਵਿੱਚ ਰਹਿ ਰਹੀ ਹੈ। ਨੁਸਰਤ ਸਾਹਿਬ ਦੀ 12 ਜਣਿਆਂ ਦੀ ਟੀਮ ਲੱਖਾਂ ਲੋਕਾਂ ਨੂੰ ਆਪਣੇ ਸੰਗੀਤ ਦੇ ਨਾਲ ਪਾਗਲ ਕਰ ਦਿੰਦੀ ਸੀ, ਜੋ ਕਿ ਬੜੇ ਕਮਾਲ ਦੇ ਸੂਫੀਆਨਾ ਅੰਦਾਜ਼ ਵਿੱਚ ਗਾਉਂਦੇ ਸਨ। ਇਹਨਾਂ ਨੂੰ ਜਦੋਂ ਬਚਪਨ ਵਿੱਚ ਪਿਤਾ ਦਾ ਸੁਪਨਾ ਆਇਆ ਸੀ ਤਾਂ ਸੁਪਨੇ ਵਿੱਚ ਇੱਕ ਮਜ਼ਾਰ ਵੀ ਦਿਖਾਈ ਦਿੱਤੀ ਸੀ, ਜਿਸ ਬਾਰੇ ਇਹਨਾਂ ਨੇ ਆਪਣੇ ਇੱਕ ਦੋਸਤ ਨਾਲ ਗੱਲ ਕੀਤੀ ਤੇ ਦੋਸਤ ਨੇ ਦੱਸਿਆ ਸੀ ਕਿ ਉਹ ਖਵਾਜਾ ਅਜਮੇਰ ਸ਼ਰੀਫ ਦੀ ਦਰਗਾਹ ਹੈ। ਇਸ ਤੋਂ ਬਾਅਦ ਹੀ ਉਹ ਭਾਰਤ ਵਿੱਚ ਆਪਣੀ ਕਵਾਲੀ ਗਾਉਣ ਆਏ ਤੇ ਨਾਲ ਦੀ ਨਾਲ ਆਪਣੀ ਮਨੋਕਾਮਨਾ ਵੀ ਪੂਰੀ ਕਰਕੇ ਗਏ। ਉਹਨਾਂ ਨੇ ਪੰਜਾਬੀ, ਹਿੰਦੀ, ਉਰਦੂ ਦੇ ਨਾਲ ਨਾਲ ਪਰਸ਼ੀਅਨ, ਫਾਰਸੀ ਦੇ ਵਿੱਚ ਵੀ ਬਹੁਤ ਸਾਰੇ ਗੀਤ ਗਾਏ, ਪਰ ਉਹਨਾਂ ਦੀ ਮੁੱਖ ਭਾਸ਼ਾ ਪੰਜਾਬੀ ਹੀ ਸੀ। ਨੁਸਰਤ ਫਤਿਹ ਅਲੀ ਨੇ ਕਵਾਲੀ ਨਾਲ ਬਹੁਤ ਸਾਰੇ ਐਕਸਪੈਰੀਮੈਂਟ ਕੀਤੇ। ਤਬਲੇ ਨਾਲ ਕਵਾਲੀਆਂ ਦੀ ਜੁਗਲਬੰਦੀ ਵੀ ਇਹਨਾਂ ਨੇ ਹੀ ਸ਼ੁਰੂ ਕੀਤੀ ਸੀ। ਨੁਸਰਤ ਜੀ ਨੇ ਬਾਲੀਵੁੱਡ ਦੀਆਂ ਬਹੁਤ ਸਾਰੀਆਂ ਫਿਲਮਾਂ ਵਿੱਚ ਗੀਤ ਗਾਏ। ਅੱਜ ਵੀ ਉਹਨਾਂ ਦੀਆਂ ਕੰਪੋਜੀਸ਼ਨਾਂ ਬਹੁਤ ਸਾਰੇ ਗਾਣਿਆਂ ਵਿੱਚ ਵਰਤੀਆਂ ਜਾਂਦੀਆਂ ਹਨ। ਨੁਸਰਤ ਜੀ ਨੇ ਹਾਲੀਵੁੱਡ ਦੇ ਸੰਗੀਤਕਾਰ ਪੀਟਰ ਗੈਬਰੀਅਲ ਨਾਲ ਮਿਲ ਕੇ ਬਹੁਤ ਸਾਰੀਆਂ ਹਾਲੀਵੁੱਡ ਦੀਆਂ ਫਿਲਮਾਂ ਵਿੱਚ ਵੀ ਆਪਣੀ ਆਵਾਜ਼ ਦਿੱਤੀ, ਜਿਸ ਨੂੰ ਸੁਣ ਕੇ ਸਾਰੀ ਦੁਨੀਆ ਹੀ ਅਚੰਭਿਤ ਹੋ ਗਈ ਸੀ। ਹਾਲੀਵੁੱਡ ਦੀ ਮਸ਼ਹੂਰ ਗਾਇਕਾ ਮੈਡੋਨਾ ਵੀ ਨੁਸਰਤ ਫਤਿਹ ਅਲੀ ਖਾਨ ਦੀ ਬਹੁਤ ਵੱਡੀ ਫੈਨ ਸੀ। ਉਹ ਅਮਰੀਕਾ ਵਿੱਚ ਹੋਣ ਵਾਲੇ ਇਹਨਾਂ ਦੇ ਹਰੇਕ ਸ਼ੋਅ ਵਿੱਚ ਇਹਨਾਂ ਨੂੰ ਸੁਣਨ ਜਾਂਦੀ ਸੀ। ਨੁਸਰਤ ਸਾਹਿਬ ਜਦੋਂ ਪਹਿਲੀ ਵਾਰੀ ਫਰਾਂਸ ਸ਼ੋਅ ਲਾਉਣ ਗਏ ਤਾਂ ਉਹ ਆਪਣੀਆਂ ਕਵਾਲੀਆਂ ਨੂੰ ਇੰਗਲਿਸ਼ ਵਿੱਚ ਟਰਾਂਸਲੇਟ ਕਰਵਾ ਕੇ ਲੈ ਕੇ ਗਏ ਕਿ ਫਰਾਂਸ ਵਾਲਿਆਂ ਨੂੰ ਤਾਂ ਪੰਜਾਬੀ ਸਮਝ ਨਹੀਂ ਆਉਣੀ। ਸ਼ੋਅ ਵਿੱਚ ਜਦੋਂ ਉਹ ਪਹਿਲਾਂ ਅੰਗਰੇਜ਼ੀ ਵਿੱਚ ਕਵਾਲੀਆਂ ਸੁਣਾਉਣ ਲੱਗੇ ਤਾਂ ਲੋਕਾਂ ਨੇ ਰੌਲਾ ਪਾ ਦਿੱਤਾ ਕਿ ਤੁਸੀਂ ਸਾਡੇ ਤੇ ਬੇਇਨਸਾਫੀ ਕਰ ਰਹੇ ਹੋ, ਤੁਸੀਂ ਆਪਣੀ ਓਰੀਜਨਲ ਭਾਸ਼ਾ ਵਿੱਚ ਹੀ ਕਵਾਲੀਆਂ ਸੁਣਾਓ, ਤੁਹਾਡੀ ਪੇਸ਼ਕਾਰੀ ਹੀ ਇੰਨੀ ਬਾਕਮਾਲ ਹੈ ਕਿ ਕਿਸੇ ਨੂੰ ਕੁਝ ਵੀ ਸਮਝਾਉਣ ਦੀ ਲੋੜ ਨਹੀਂ। ਖਾਸ ਕਰਕੇ ਜਾਪਾਨ ਦੇਸ਼ ਦੇ ਲੋਕ ਨੁਸਰਤ ਫਤਿਹ ਅਲੀ ਖਾਨ ਦੇ ਬਹੁਤ ਵੱਡੇ ਫੈਨ ਸਨ। ਉਹ ਇਹਨਾਂ ਨੂੰ ਇੱਥੋਂ ਤੱਕ ਕਿ ਛੋਟੇ ਮਹਾਤਮਾ ਬੁੱਧ ਦਾ ਦਰਜਾ ਦਿੰਦੇ ਸਨ। ਜਾਪਾਨੀ ਲੋਕ ਕਹਿੰਦੇ ਸਨ ਕਿ ਜਦੋਂ ਨੁਸਰਤ ਸਾਹਿਬ ਅੱਖਾਂ ਬੰਦ ਕਰਕੇ ਗਾਉਂਦੇ ਹਨ ਤਾਂ ਉਹ ਗੌਤਮ ਬੁੱਧ ਵਾਂਗ ਨਜ਼ਰ ਆਉਂਦੇ ਹਨ। ਨੁਸਰਤ ਫਤਿਹ ਅਲੀ ਖਾਨ ਨੇ ਆਪਣੇ ਰਿਸ਼ਤੇਦਾਰ ਦੇ ਹੀ ਇੱਕ ਬੱਚੇ ਨੂੰ ਆਪਣਾ ਬੇਟਾ ਬਣਾ ਲਿਆ ਸੀ ਤੇ ਉਸ ਨੂੰ ਹੀ ਆਪਣੀ ਗੱਦੀ ਦਿੱਤੀ, ਜਿਨ੍ਹਾਂ ਦਾ ਨਾਮ ਹੈ ਰਾਹਤ ਫਤਿਹ ਅਲੀ ਖਾਨ, ਜੋ ਅੱਜ ਬਾਲੀਵੁੱਡ ਵਿੱਚ ਆਪਣੇ ਗੀਤ ਗਾ ਰਹੇ ਹਨ। ਸਾਲ 1996 ਵਿੱਚ ਨੁਸਰਤ ਜੀ ਜਦੋਂ ਅਮਰੀਕਾ ਵਿੱਚ ਸਨ ਤਾਂ ਇੱਕ ਦਿਨ ਉਹਨਾਂ ਨੇ ਮਹਿਸੂਸ ਹੋਇਆ ਕਿ ਉਹਨਾਂ ਕੋਲ ਹੁਣ ਜ਼ਿੰਦਗੀ ਦਾ ਸਮਾਂ ਬਹੁਤ ਥੋੜ੍ਹਾ ਹੈ। ਉਹਨਾਂ ਆਪਣੀ ਸਾਰੀ ਟੀਮ ਨੂੰ ਬੁਲਾਇਆ ਤੇ ਕਿਹਾ ਕਿ ਅਸੀਂ ਤਾਂ ਹੁਣ ਪਾਕਿਸਤਾਨ ਜਾ ਕੇ ਹੀ ਮਰਨਾ, ਤੁਹਾਡੇ ਵਿੱਚੋਂ ਜੇਕਰ ਕੋਈ ਇੱਥੇ ਅਮਰੀਕਾ ਵਿੱਚ ਰਹਿ ਕੇ ਸੈਟਲ ਹੋਣਾ ਚਾਹੁੰਦਾ, ਆਪਣੀ ਜ਼ਿੰਦਗੀ ਬਣਾਉਣਾ ਚਾਹੁੰਦਾ ਤਾਂ ਉਹ ਰਹਿ ਸਕਦਾ ਹੈ। ਪਰ ਸਾਰੀ ਦੀ ਸਾਰੀ ਟੀਮ ਹੀ ਉਹਨਾਂ ਦੇ ਨਾਲ ਵਾਪਸ ਜਾਣ ਲਈ ਤਿਆਰ ਹੋ ਗਈ। ਕੋਈ ਵੀ ਅਮਰੀਕਾ ਵਿੱਚ ਨਹੀਂ ਰਿਹਾ। ਇਹ ਉਹਨਾਂ ਦੇ ਟੀਮ ਮੈਂਬਰਾਂ ਦੀ ਉਹਨਾਂ ਪ੍ਰਤੀ ਵਫਾਦਾਰੀ ਸੀ ਜੋ ਸਾਰੇ ਅਮਰੀਕਾ ਦੀ ਇੰਨੀ ਵਧੀਆ ਜ਼ਿੰਦਗੀ ਛੱਡ ਕੇ ਉਹਨਾਂ ਦੇ ਨਾਲ ਵਾਪਸ ਪਾਕਿਸਤਾਨ ਜਾਣ ਲਈ ਤਿਆਰ ਹੋ ਗਏ। ਨੁਸਰਤ ਫਤਿਹ ਅਲੀ ਖਾਨ ਸਾਹਿਬ ਦੁਨੀਆ ਦੇ ਇਕਲੌਤੇ ਅਜਿਹੇ ਗਾਇਕ ਸੀ ਜੋ 4 ਮਿੰਟ ਤੱਕ ਇੱਕੋ ਸਰਗਮ ਵਿੱਚ, ਇੱਕੋ ਸਾਹ ਵਿੱਚ ਗਾ ਸਕਦੇ ਸਨ। ਇਹ ਸੀ ਨੁਸਰਤ ਫਤਿਹ ਅਲੀ ਖਾਨ ਸਾਹਿਬ ਦੀ ਜੀਵਨੀ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।